ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਸ਼ਾਮਿਲ ਗੈਂਗਸਟਰ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨੇ ਜਾਣ ਤੋਂ ਬਾਅਦ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਕਿਹਾ ਕਿ ਸਭ ਤੋਂ ਪਹਿਲਾਂ ਗੋਲਡੀ ਬਰਾੜ ਨੂੰ ਭਾਰਤ ਲਿਆ ਕੇ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਚਾਹੀਦਾ ਹੈ।
ਵੇਖਦੇ ਤਾਂ ਬੇਟਾ ਇਹਨੂੰ ਪਹਿਲਾਂ ਵੀ ਗੁਜਰਾਤ ਇਲੈਕਸ਼ਨ ਵੇਲੇ ਵੀ ਸੀਐਮ ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ ਗੋਲਡੀ ਬਰਾੜ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰੰਤੂ ਗੱਲਾਂ ਦੇ ਇਕੱਲੇ ਦਾਅਵੇ ਕੀਤੇ ਜਾਂਦੇ ਆ, ਪਰੰਤੂ ਉਹ 'ਤੇ ਕੋਈ ਕਾਰਵਾਈ ਜਿਹੀ ਹੁੰਦੀ ਅਜੇ ਤੱਕ ਨਜ਼ਰ ਨਹੀਂ ਆਈ। ਜੇ ਇੱਕ ਸੈਂਟਰਲ ਗੌਰਮੈਂਟ ਕਹਿ ਰਹੀ ਹੈ ਤਾਂ ਹੋਮ ਮਿਨਿਸਟਰੀ ਵੱਲੋਂ ਪੱਤਰ ਹੈ, ਤਾਂ ਕੋਈ ਨਾ ਕੋਈ ਸੱਚਾਈ ਤਾਂ ਖੈਰ ਇਸ ਗੱਲ 'ਚ ਹੋਏਗੀ। ਕੀਤਾ ਤਾਂ ਵਧੀਆ ਗੱਲ ਹੈ ਜੇ, ਪਰ ਉਹਨੂੰ ਅਮਲੀ ਤੌਰ 'ਤੇ ਕਿਸੇ ਨੇਪਰੇ ਚਾੜ੍ਹਿਆ ਜਾਵੇ। ਮਤਲਬ ਗੱਲਾਂ ਹੁੰਦੀਆਂ ਨੇ, ਫਿਰ ਉੱਥੇ ਫਿਰ ਰੁਕ ਜਾਂਦੀਆਂ ਨੇ, ਤਾਂ ਕਰਕੇ ਨਾ ਮਨ ਹਤਾਸ਼ ਹੋ ਜਾਂਦਾ ਵੀ ਬਿਆਨ ਬਹੁਤ ਆਉਂਦੇ ਆ ਪਰੰਤੂ ਕਾਰਵਾਈ ਬਹੁਤ ਘੱਟ ਹੁੰਦੀ ਹੈ।
ਰਾਜਸਥਾਨ ਦੇ ਵਿੱਚ ਰੋਹਿਤ ਦਾ ਜਿਹੜਾ ਘਰ ਤੋੜਿਆ ਜਾਂਦਾ ਗੈਂਗਸਟਰ ਦਾ, ਜਿਹਨੇ ਸੁਖਦੇਵ ਗੋਗਾਮੇੜੀ ਨੂੰ ਮਾਰਿਆ, ਤਾਂ ਕਿਵੇਂ ਦੇਖਦੇ ਹੋ ਗਤੀਵਿਧੀਆਂ ਜਿਹੜੀਆਂ, ਐਕਸ਼ਨ ਵੀ ਹੁੰਦਾ ਪਰ ਸਰਕਾਰ ਵੱਲੋਂ?
ਤੁਸੀਂ ਸਾਰੀਆਂ ਸਟੇਟ, ਚਾਹੇ ਯੂਪੀ ਦਾ ਲਾ ਲਓ, ਰਾਜਸਥਾਨ ਦਾ ਲਾ ਲਓ, ਸਾਰੀਆਂ ਗੌਰਮੈਂਟ ਆ ਜਿਹੜੀਆਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੀਆਂ, ਪਰੰਤੂ ਪੰਜਾਬ ਦਾ ਰਵੱਈਆ ਇਸ ਦੇ ਉੱਤੇ ਟੋਟਲੀ ਅਲੱਗ ਹੈ। ਇੱਥੇ ਹਰ ਇੱਕ ਚੀਜ਼ ਨੂੰ ਬੜੇ ਹਲਕੇ 'ਚ ਲਿਆ ਜਾਂਦਾ, ਕਿਉਂਕਿ ਜਾਂ ਤਾਂ ਇਹ ਹੈ ਵੀ ਨੁਕਸਾਨ ਹੈ ਜਿਹੜਾ ਉਹ ਆਮ ਆਦਮੀ ਦਾ ਹੋ ਰਿਹਾ ਹੈ, ਜਾਂ ਪੋਲੀਟੀਸ਼ਨ ਹੈ ਜਾਂ ਦੂਸਰੇ ਲੋਕ ਨੇ, ਲੌਬੀ ਹੈ ਜਿਹੜੀ ਉਹ ਇਹ ਤੋਂ ਪਰੇ ਹੈਗੀ, ਜਾਂ ਮਿਲੀ ਭੁਗਤ ਹੈ ਇਹਨਾਂ ਲੋਕਾਂ ਦੀ। ਬਸ ਇਹੀ ਲੱਗ ਰਿਹਾ ਮੈਨੂੰ, ਕਿਉਂਕਿ ਨਹੀਂ ਤਾਂ ਬਾਕੀ ਤੁਸੀਂ ਦੇਖੋ 1.5 ਮਹੀਨੇ ਦੇ ਅੰਦਰ ਅੰਦਰ ਰਾਜਪੂਤ ਸਮਾਜ ਨੇ ਦਬਾਅ ਬਣਾਇਆ ਤਾਂ ਤੁਸੀਂ ਦੇਖੋ ਨਤੀਜਾ ਤੁਹਾਡੇ ਸਾਹਮਣੇ ਆ। ਪਰੰਤੂ ਸਾਨੂੰ 1.75 ਸਾਲ ਹੋ ਗਏ, ਹਾਲੇ ਤੱਕ ਅਸੀਂ ਚਾਰਜ ਫਰੇਮ ਨਹੀਂ ਕਰਾ ਸਕੇ। ਇੱਕ ਵੀਡੀਓ ਹਟਾਉਣ ਬਾਰੇ ਹਾਈ ਕੋਰਟ ਨੇ ਵੀ ਡਬਲ ਬੈਂਚ ਦਾ ਫੈਸਲਾ ਔਰ ਸਰਕਾਰ ਉਹਨੂੰ ਵੀ ਟਿੱਚ ਕਰਕੇ ਚੱਲ ਰਹੀ ਹੈ। ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਕਿੱਥੇ ਫਰਕ ਹੈ।
5 ਜਨਵਰੀ ਨੂੰ ਤਰੀਕ ਹੈ ਜੀ, ਰਿਪੋਰਟ ਮੰਗੀ ਹੈ 5 ਜਨਵਰੀ ਨੂੰ, ਜਿਹੜਾ ਉਹ ਲਾਰੈਂਸ ਤੇ ਜੱਗੂ ਮੁੱਕਰ ਰਹੇ ਵੀ ਅਸੀਂ ਨਹੀਂ ਕੀਤਾ। ਕਿਵੇਂ ਦੇਖਦੇ ਹੋ ਵੀ ਸਰਕਾਰ ਕਰ ਸਕਦੀ ਹੈ ਕੋਈ ਰਿਪੋਰਟ ਵੀ ਕੱਢਣ ਨੂੰ ਇਹਨਾਂ ਨੂੰ ਕੇਸ ਚੋਂ?
ਦੇਖੋ ਜੀ, ਮੁੱਕਰਨਾ ਉਹਨਾਂ ਨੇ ਹੈਗਾ ਹੀ ਹੈ। ਦੇਖੋ, ਦੋਸ਼ੀ ਕਦੋਂ ਕਹਿੰਦਾ ਹੁੰਦਾ ਮੈਂ ਇਹ ਗੁਨਾਹ ਕੀਤਾ ਹੈ? ਗੱਲ ਤਾਂ ਇਹ ਹੈ ਵੀ ਸਾਬਤ ਤਾਂ ਸਟੇਟ ਨੇ ਕਰਨਾ ਹੁੰਦਾ ਨਾ ਸਾਰੀ ਗੱਲ। ਉਹ ਤਾਂ ਕਹਿਣਗੇ ਹੀ, ਉਹ ਤਾਂ ਅਖੀਰ ਤੱਕ ਹੀ ਕਹਿਣਗੇ ਅਸੀਂ ਕੀਤਾ ਨਹੀਂ, ਕਿਉਂਕਿ ਉਹਨਾਂ ਨੇ ਜੋ ਫਾਇਦਾ ਚੁੱਕਣਾ ਸੀ ਉਹ ਚੁੱਕ ਲਿਆ ਅਤੇ ਸਜ਼ਾ ਦੇ ਨੇੜੇ ਜਦੋਂ ਲੱਗਣਗੇ ਉਦੋਂ ਤਾਂ ਉਹਨਾਂ ਨੇ ਮੁੱਕਰਨਾ ਹੀ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੈ। ਫਿਰ ਕਸੂਰ ਜਿਹਦਾ ਹੈਗਾ ਉਹਦਾ ਦੱਸ ਦਿਓ ਨਾ, ਫਿਰ ਆਪਾਂ ਉਹਦੇ ਵੱਲ ਨੂੰ ਹੋ ਲਈਏ। ਚਲੋ ਆਪਾਂ ਨੂੰ ਇਹਨਾਂ ਨਾਲ ਕਿਹੜਾ ਕੋਈ ਆਪਣੀ ਦੁਸ਼ਮਣੀ ਹੈ ਵੀ ਜੱਗੂ ਅਤੇ ਲਾਰੈਂਸ ਨਾਲ ਹੀ ਆਪਣਾ ਕੋਈ ਰੌਲਾ ਹੈ। ਆਪਾਂ ਤਾਂ ਕੇਸ ਦੀ ਪੈਰਵਾਈ ਕਰਨੀ ਹੈ। ਜੇ ਤੁਹਾਨੂੰ ਲੱਗਦਾ ਵੀ ਸਾਡਾ ਕਸੂਰ ਨਹੀਂ ਤਾਂ ਫਲਾਨੇ ਬੰਦੇ ਦਾ ਅਫਸਰ ਹੈ ਜਾਂ ਦਾ ਕਸੂਰ ਹੈ ਜੀ, ਉਹ ਸਾਨੂੰ ਤਾਂ ਫਲਾਨੇ ਨੇ ਕਹਿ ਤਾ ਉਹਨਾਂ ਦਾ ਕਸੂਰ ਹੈ, ਤਾਂ ਉੱਧਰ ਨੂੰ ਹੋ ਲਾਂਗੇ। ਪਤਾ ਤਾਂ ਲੱਗੇ ਨਾ ਵੀ ਕਸੂਰ ਕਿਹਦਾ, ਆਖਰ ਨੂੰ ਬੰਦਾ ਤਾਂ ਮਰਿਆ ਨਾ।
ਜੇ ਅੱਤਵਾਦੀ ਦਾ ਐਲਾਨ ਦਿੱਤਾ, ਹੁਣ ਸਿੱਧੂ ਪਰਿਵਾਰ ਕੀ ਮੰਗ ਕਰਦਾ ਵੀ ਉਹਨੂੰ ਪੰਜਾਬ ਲਿਆਂਦਾ ਜਾਵੇ ਜਾਂ ਮਤਲਬ ਕਿਸ ਤਰੀਕੇ ਦੀ ਮੰਗ ਹੈ ਜਿਹੜੀ ਹੁਣ ਪਰਿਵਾਰ?
ਦੇਖੋ ਜੀ, ਅਸੀਂ ਤਾਂ ਜਿਹੜੀ ਜਸਟਿਸ ਦੀ ਮੰਗ ਕਰਦੇ ਹਾਂ ਇਸ ਗੱਲ ਦੀ। ਜਸਟਿਸ ਕਿਵੇਂ ਮਿਲੂਗਾ? ਜੇ ਉਹ ਬੰਦੇ ਉਹਨਾਂ ਨੂੰ ਉਹਨਾਂ ਦੀ ਐਕਸਟ੍ਰੈਡੀਸ਼ਨ ਹੁੰਦੀ ਹੈ, ਉਹਨਾਂ ਨੂੰ ਜਿਹੜੀਆਂ ਢੁਕਵੀਆਂ ਸਜ਼ਾਵਾਂ ਮਿਲਦੀਆਂ ਨੇ, ਫਿਰ ਹੀ ਜਸਟਿਸ ਵਾਲੀ ਗੱਲ ਕਿਸੇ ਰਾਹ ਪੈਂਦੀ ਹੈ। ਇਹ ਕੇਵਲ ਬਿਆਨਬਾਜ਼ੀ ਤੱਕ ਜਾਂ ਇਲੈਕਸ਼ਨ ਦਾ ਸਮਾਂ ਹੁਣ ਉਹਦਾ ਕਰਕੇ ਇਹਨਾਂ ਚੀਜ਼ਾਂ ਜਨਤਾ ਦਾ ਧਿਆਨ ਖਿੱਚਣ ਲਈ ਕੀਤਾ ਜਾਂਦਾ, ਤਾਂ ਇਸ ਚੀਜ਼ 'ਚੋਂ ਕੁਛ ਵੀ ਨਹੀਂ ਨਿਕਲਣਾ।